ਪਾਣੀ ਬਹੁਤ ਜ਼ਿਆਦਾ ਆਇਆ ਹੋਇਆ ਤੇ ਬੱਚੇ ਪਿੱਛੇ ਦੇਖ ਸਕਦੇ ਹੋ ਤੁਸੀਂ, ਬੱਚੇ ਨਹੀਂ ਜਾ ਰਹੇ ਸਕੂਲ। ਬੱਚਿਆਂ ਦੀ ਪੜ੍ਹਾਈ 'ਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ।
ਕੁਝ ਘਰ ਵੀ ਡੁੱਬਣ ਦਾ ਸਮਾਚਾਰ ਆਇਆ।
ਹਾਂਜੀ, ਤਿੰਨ ਚਾਰ ਘਰ ਨੇ।
ਤੇ ਕੀ ਕਹੋਗੇ ਉਹਨਾਂ ਦੇ ਲਈ?
ਬਸ ਇਹੀ ਕਹਿਣਾ ਚਾਹੁੰਦਾ ਹੈ ਕਿ ਜੀ ਉਹਨਾਂ ਨੂੰ ਸ਼ੈਲਟਰ ਦਿੱਤਾ ਜਾਵੇ, ਕਿਉਂਕਿ ਤੁਹਾਨੂੰ ਪਤਾ ਜਦੋਂ ਪਾਣੀ ਆਉਂਦਾ ਫਿਰ ਆਵਾਜਾਈ ਬੰਦ ਹੋ ਜਾਂਦੀ ਹੈ ਤੇ ਲੋਕਾਂ ਦਾ ਜਿਹੜਾ ਖਾਣੇ ਦਾ ਸਮਾਨ ਹੈ, ਜੋ ਵੀ ਹੈ, ਬਾਜ਼ਾਰ ਤੋਂ ਲਿਆਉਣਾ ਹੁੰਦਾ ਤੇ ਉਹਦੀ ਦਿੱਕਤ ਹੁੰਦੀ ਹੈ। ਸੋ ਮੈਂ ਤੁਹਾਨੂੰ ਉਹੀ ਕਹਿਣਾ ਚਾਹੁੰਦਾ ਕਿ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜੀ ਸਾਡਾ ਸੋਲਿਊਸ਼ਨ ਕੀਤਾ ਜਾਵੇ, ਜੋ ਸਾਡੇ ਦਰਿਆ ਦੇ ਕੰਢੇ ਲੋਕ ਰਹਿੰਦੇ ਨੇ, ਉਹਨਾਂ ਨੂੰ ਸ਼ੈਲਟਰ ਦਿੱਤਾ ਜਾਵੇ।
ਪਾਣੀ ਅਸੀਂ ਸਵੇਰ ਜਦੋਂ ਉੱਠੇ ਨਾ, ਸਵੇਰ ਉੱਠੇ ਤਾਂ ਪਾਣੀ ਉਸ ਲਈ ਨਹੀਂ ਹੈ। ਫਿਰ ਅਸੀਂ ਥੋੜਾ ਲੇਟੀਏ, ਬਾਰਿਸ਼ ਲੱਗੀ ਸੀ। ਉਹਦੇ ਬਾਅਦ ਚ ਜਦੋਂ ਪਾਣੀ ਦੇਖਿਆ, ਪਾਣੀ ਪੂਰਾ ਭਰ ਗਿਆ ਸਾਰੇ ਘਰ ਦੇ ਵਿੱਚ ਪਾਣੀ, ਗੈਸ ਸਿਲੰਡਰ ਸਾਰੇ ਡੁੱਬੇ ਪਏ ਨੇ, ਰਾਸ਼ਨ ਪਾਣੀ ਸਾਰਾ ਬਰਬਾਦ ਹੋ ਗਿਆ ਕਮਰੇ 'ਚ। ਤੇ ਸਾਨੂੰ ਮੌਕਾ ਨਹੀਂ ਦਿੱਤਾ ਪਾਣੀ ਨੇ ਸਮਾਨ ਸਾਂਭਣ ਵਾਸਤੇ ਜੀ। ਤੇ ਮਰ ਕੇ ਅਸੀਂ ਆਪਣਾ ਸਰੀਰ ਕੱਢਿਆ ਆ, ਘਰ ਦੀ ਨੂੰ ਕੱਢਿਆ, ਮੈਂ ਫੈਮਿਲੀ ਨੂੰ ਕੱਢਿਆ ਬੜੀ ਮੁਸ਼ਕਲ।
ਕੀ ਮੰਗ ਕਰਦੇ ਹੋ ਇਸ ਵੇਲੇ?
ਮੰਗ ਜੀ ਦੇਖੋ ਜੀ, ਇਹ ਹੁਣ ਸਰਕਾਰਾਂ ਨੇ ਮੰਗ ਕਰਨੀ ਹੈ। ਜੋ ਸਾਡਾ ਨੁਕਸਾਨ ਹੋਇਆ ਮੌਕਾ ਦੇਖ ਸਕਦੇ ਨੇ ਤੇ ਦੋ ਸਪਰ ਨੇ ਉੱਤੇ ਸਾਡੇ ਬਣਨੇ ਚਾਹੀਦੇ। ਹੁਣ ਵੀ ਇਹ ਗੱਲ ਹੋਣ ਡਈ ਸੀ ਉੱਥੇ ਸਰਪੰਚ ਸਾਹਿਬ ਹੁੰਦੇ ਕੋਲ ਅਸੀਂ ਗਏ ਸੀ ਜਦੋਂ ਆਏ ਦੇ ਸੀ ਆਪਣੇ ਮੰਤਰੀ ਸਾਹਿਬ। ਅਸੀਂ ਆਖਿਆ ਜੀ ਉੱਤੋਂ ਦਾ ਸਪਰ ਵੱਜਣ, ਜਦੋਂ ਵੀ ਹਰ ਵਾਰੀ ਬਰਸਾਤ ਆਉਂਦੀ ਹੈ, ਹਰ ਵਾਰੀ ਪਾਣੀ ਤਰਦਾ ਆ। ਤੇ ਹੁਣ ਸਾਡੀ ਖੇਤੀਬਾੜੀ ਇੱਥੇ, ਅਸੀਂ ਪਿੰਡੋਂ ਇੱਥੇ ਆ ਗਏ ਦੇ ਆ, ਨਹੀਂ ਤੇ ਮੌਕਾ ਦੇਖਿਆ ਜਾਏ, ਮੇਰਾ ਕਮਰਾ ਪੂਰਾ ਸਮਾਨ ਨਾਲ ਭਰਿਆ, ਰਾਸ਼ਨ ਇੱਕ ਡਰਮ ਇਹਦਾ ਕਣਕ ਦਾ ਭਰਿਆ ਦਾ, ਸਿਲੰਡਰ, ਖਾਣ ਪੀਣ ਦਾ ਰਾਸ਼ਨ ਹੈ, ਰਾਹਣ ਬਾਹਣ ਦਾ ਸਭ। ਤੇ ਬੱਚੇ ਕੱਢਣਾ, ਗੁੜੀਆ ਸੀ ਉਹਨੂੰ ਕੱਢ ਦਿੱਤਾ ਅਸੀਂ। ਤਾਂ ਅਸੀਂ ਦੋਨੋਂ ਜੀ ਉਦਾਂ ਹੀ ਸਵੇਰ ਦੇ ਖੜੇ ਹਾਂ ਜੀ ਭੁੱਖੇ ਤ੍ਰਿਹਾਏ। ਕੋਈ ਨੇ ਸਾਡੀ ਕੋਈ ਖਬਰ ਨਹੀਂ ਲਈ, ਕੋਈ ਕਿਸੇ ਨੇ ਨਹੀਂ ਪੁੱਛਿਆ ਸਾਨੂੰ।
ਪਾਣੀ ਇਹ ਸਾਰੀ ਰਾਤ ਬਾਰਿਸ਼ ਹੁੰਦੀ ਰਹੀ ਜੀ। ਪਹਿਲੇ ਹਲਕੀ ਹੋਈ ਹੈ, ਬਾਅਦ 'ਚ ਬਹੁਤ ਤੇਜ਼ ਹੋਈ ਹੈ, ਜਿਹਦੇ ਕਾਰਨ ਸੜਕ ਦੇ ਉੱਤੇ ਹੀ ਪਾਣੀ ਆ ਗਿਆ। ਤੇ ਅਸੀਂ ਸਰਕਾਰ ਤੋਂ ਇਹ ਮੰਗ ਕਰਨੇ ਹਾਂ ਜਾਂ ਸੜਕ ਉੱਚੀ ਕਰਾਈ ਜਾਏ ਜਾਂ ਪਾਣੀ ਬੰਦ ਹਾਂਜੀ।
ਕੁਝ ਘਰ ਵੀ ਡੁੱਬੇ ਨੇ ਜੀ? ਕੁਝ ਘਰ ਵੀ ਡੁੱਬਣ ਦਾ ਸਮਾਚਾਰ ਆ?
ਘਰ ਇੱਥੇ ਸਾਰੇ ਜਿੰਨੇ ਲੋਕੀ ਬਾਹਰ ਰਹਿੰਦੇ ਆ ਪੈਲੀਆਂ ਵਿੱਚ, ਉਹ ਕਾਫੀ ਘਰ ਡੁੱਬੇ ਸਾਰੇ ਹੀ, ਪਸ਼ੂਆਂ ਦਾ ਬੜਾ ਨੁਕਸਾਨ ਹੋਇਆ ਹੈ।
ਅਸੀਂ ਆਏ ਸੁੱਤੇ ਦੇ ਤਾਂ ਪਾਣੀ ਆਈ ਆ। ਦੇਖੋ ਜਿਹੜੇ ਡੰਗਰਾਂ ਦਾ ਚਾਰਾ ਖਰਾਬ ਹੋਈ ਆ, ਬਰਬਾਦੀ ਮਾਲ ਬੱਸੇ ਦੀ, ਘਰਾਂ 'ਚ ਪਾਣੀ ਫਿਰਾ ਦਾ। 10 10 ਘਰ ਨੇ ਤਾਂ 12 ਗੱਡੀਆਂ ਆਉਂਦੀਆਂ ਨੇ ਵੋਟੇਂ ਵਾਰੀ। ਹੁਣ ਸਵੇਰ ਦਾ 4 ਵਜੇ ਦਾ ਪਾਣੀ ਆਇਆ, ਕੋਈ ਨਹੀਂ ਸਾਡੀ ਖਬਰਦਾਰੀ ਲੈਣ ਆਇਆ ਇੱਧਰ।
ਸਮਾਨ ਕਿੰਨਾ ਕੁ ਨੁਕਸਾਨ ਹੈ?
ਸਮਾਨ ਬਥੇਰਾ ਨੁਕਸਾਨ ਹੋਈ ਆ, ਅੰਦਰ ਪਾਣੀ ਵੜੀ ਗਿਆ, ਟੋਕੇ ਖਰਾਬ ਹੋਈ ਗਏ, ਮੋਟਰਾਂ ਖਰਾਬ ਹੋਈ ਗਈਆਂ ਜਿਹੜੀਆਂ ਲਾਈਆਂ ਘਰੇ ਵਾਸਤੇ, ਰਾਸ਼ਨ ਪਾਣੀ ਅੰਦਰ ਗਿੱਲਾ ਹੋਈ ਆ, ਜੋ ਵੀ ਆਇਆ। ਬੱਚੇ ਮੁਸ਼ਕਲ ਹੋਆ ਦੀ, ਕੋਈ ਰੋਟੀਆਂ ਨਹੀਂ ਪੱਕਾ ਦੀਆਂ, ਗੱਲ ਨਹੀਂ ਬਾਤ ਨਹੀਂ ਕੋਈ।